ਨੌਜਵਾਨਾਂ ਦੇ ਦੁਰਘਟਨਾ ਦੇ ਵਿੱਚ ਜਾਨ ਚਲੇ ਜਾਣ ਤੋਂ ਬਾਅਦ ABP ਸਾਂਝਾ ਨੇ ਪ੍ਰਸ਼ਾਸਨ ਦੇ ਸਾਹਮਣੇ ਸਵਾਲ ਚੁੱਕਿਆ ਹੈ ਕਿ ਜਿਸ ਦਾ ਅਸਰ ਵੇਖਣ ਨੂੰ ਹੁਣ ਮਿਲ ਰਿਹਾ ਹੈ, ਯਾਨੀ ਕਿ ਖਬਰ ਦਾ ਅਸਰ ਹੋਇਆ। 2 ਦਿਨ ਪਹਿਲਾਂ ਇਹ ਖਬਰ ਆਈ ਸੀ ਕਿ 5 ਨੌਜਵਾਨਾਂ ਦੀ ਮੌਤ ਹੋ ਗਈ ਸੀ, ਕਿਉਂਕਿ ਜਿਸ ਵੇਲੇ ਇਸ ਪੁਲ ਤੋਂ ਨੌਜਵਾਨ ਉਤਰੇ ਸਨ ਆਪਣੀ ਗੱਡੀ ਦੇ ਵਿੱਚੋਂ ਤਾਂ ਗੱਡੀ ਸਿੱਧੀ ਜਾ ਕੇ ਦਰਖਤ ਦੇ ਨਾਲ ਜਾ ਟਕਰਾਈ, ਕਿਉਂਕਿ ਇਸ ਪੁਲ ਤੇ ਉਸਾਰੀ ਦਾ ਕੰਮ ਚੱਲ ਰਿਹਾ ਸੀ ਪਰ ਇਸ ਦੀ ਜਾਣਕਾਰੀ ਨਹੀਂ ਸੀ, ਜਿਸ ਕਾਰਨ ਇਹ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਕਿਹਾ ਸੀ ਕਿ ਜੋ ਇਹ ਹਾਦਸਾ ਵਾਪਰਿਆ ਉਹ ਸਿਰਫ ਗੱਡੀ ਦੀ ਸਪੀਡ ਕਾਰਨ ਨਹੀਂ ਵਾਪਰਿਆ, ਬਲਕਿ ਉਸਾਰੀ ਦਾ ਕੰਮ ਚੱਲ ਰਿਹਾ ਸੀ ਪਰ ਕਿਸੇ ਨੂੰ ਕੋਈ ਖਬਰ ਨਹੀਂ ਦਿੱਤੀ ਗਈ ਤੇ ਪੁਲ ਤੇ ਇਸੇ ਤਰ੍ਹਾਂ ਹੀ ਸਾਰੀਆਂ ਗੱਡੀਆਂ ਦੀ ਆਵਾਜਾਈ ਚੱਲ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਸੋ ਹੁਣ ABP ਸਾਂਝਾ ਦੇ ਵੱਲੋਂ ਇਹ ਖਬਰ ਨਸ਼ਰ ਕੀਤੀ ਗਈ ਸੀ, ਜਿਸ ਦਾ ਅਸਰ ਅੱਜ ਦੇਖਣ ਨੂੰ ਮਿਲ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਜੋ Amritsar ਕਚਹਿਰੀ ਚੌਂਕ ਤੇ ਬਣੇ ਪੁਲ ਤੇ ਹੋਏ ਹਾਦਸੇ ਵਿੱਚ 5 ਲੋਕਾਂ ਦੀ ਮੌਤ ਤੋਂ ਬਾਅਦ ਪ੍ਰਸ਼ਾਸਨ ਦੀ ਨੀਂਦ ਆਖਰਕਾਰ ਖੋਲ੍ਹੀ ਗਈ ਹੈ। ਇਸ ਖਬਰ ਤੇ ਸਾਡੇ ਨਾਲ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਜੁੜ ਚੁੱਕੇ ਨੇ। ਰਾਜੀਵ, ਕੀ ਖਬਰ ਦਾ ਅਸਰ ਹੀ ਕਿਹਾ ਜਾ ਸਕਦਾ ਜੋ ਪ੍ਰਸ਼ਾਸਨ ਆਪਣੀ ਕੁੰਭਕਰਨੀ ਨੀਂਦ ਤੋਂ ਜਾਗਿਆ?
ਜੀ ਹਾਂ, ਪਰਸੋਂ ਜੋ ਐਕਸੀਡੈਂਟ ਹੋਇਆ ਸੀ ਜਿਸ ਦੇ ਵਿੱਚ 5 ਨੌਜਵਾਨਾਂ ਦੀ ਮੌਤ ਹੋਈ ਸੀ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਮੰਗ ਕੀਤੀ ਜਾ ਰਹੀ ਸੀ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਜਿਨ੍ਹਾਂ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ, ਜਿਨ੍ਹਾਂ ਚੋਂ ਮੁੱਖ ਤੌਰ ਤੇ ਇੰਜੀਨੀਅਰ ਉਹ ਜੋ ਕੰਪਨੀ ਹੈ ਜੋ ਇਸ ਦੀ ਉਸਾਰੀ ਕਰ ਰਹੀ ਹੈ ਉਸ ਦੇ ਖਿਲਾਫ, ਉਸ ਦੇ ਨਾਲ ਨਾਲ ਪੰਜਾਬ ਪੁਲਿਸ ਔਰ ਜੋ ਪੁਲਿਸ ਦੀ ਪੈਟਰੋਲਿੰਗ ਪਾਰਟੀ ਹੈ ਉਸ ਤੇ ਵੀ ਇਸ ਦੀ ਗਾਜ ਗਿਰੀ ਸੀ। ਫਿਲਹਾਲ ਜੋ ਸਿਵਲ ਲਾਈਨ ਥਾਣੇ ਦੇ SHO ਹਨ ਉਹਨਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਔਰ ਪੂਰੀ ਜੋ ਪੈਟਰੋਲਿੰਗ ਪਾਰਟੀ ਹੈ ਉਸ ਨੂੰ ਵੀ ਹੈ ਜੋ ਸਸਪੈਂਡ ਕਰ ਦਿੱਤਾ ਗਿਆ। ਪਰ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ABP ਸਾਂਝਾ ਤੇ ਜਦੋਂ ਇਹ ਖਬਰ ਦਿਖਾਈ ਗਈ ਤਾਂ ਉਸ ਦਾ ਅਸਰ ਦੇਖਣ ਨੂੰ ਸਾਫ਼ ਮਿਲਿਆ। ਅੱਜ ਸਵੇਰੇ ਸਵੇਰੇ ਇਸ ਜੋ ਪੁਲ ਦੇ ਜਦੋਂ ਅਸੀਂ ਪੁਲ ਤੋਂ ਉਤਰਦੇ ਹਾਂ ਤੇ ਉਸ ਤਾਂ ਠੀਕ ਥੋੜੀ ਦੇਰ ਦੂਰੀ ਤੋਂ ਤੇ ਜੋ ਹਨ ਉਹ ਡਿਵਾਈਡਰ ਲਗਾ, ਮਾਫ ਕਰਨਾ, ਸਪੀਡ ਬ੍ਰੇਕਰ ਲਗਾਏ ਜਾ ਰਹੇ ਹਨ। ਜਿਸ ਤਰ੍ਹਾਂ ਹੀ ਸਾਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਅਸੀਂ ਮੌਕੇ ਤੇ ਜਾ ਕੇ ਇਸ ਸਥਿਤੀ ਦਾ ਜਾਇਜ਼ਾ ਲਿਆ ਔਰ ਆਮ ਲੋਕਾਂ ਦੇ ਨਾਲ ਵੀ ਗੱਲ ਕੀਤੀ। ਪਰ ਲੋਕਾਂ ਦਾ ਇਹੀ ਕਹਿਣਾ ਸੀ ਕਿ ਚੋਣਾਂ ਤੋਂ ਠੀਕ ਪਹਿਲਾਂ ਇਸ ਪੁਲ ਨੂੰ ਖੋਲ੍ਹ ਦੇਣਾ ਇੱਕ ਬਹੁਤ ਵੱਡੀ ਸਰਕਾਰ ਦੀ ਜੋ ਗਲਤੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਔਰ ਕਰੀਬ 5 ਨੌਜਵਾਨਾਂ ਨੂੰ ਇਸ ਦੇ ਵਿੱਚ ਆਪਣੀ ਜਾਨ ਗਵਾਉਣੀ ਪਈ। ਔਰ ਲੋਕਾਂ ਦਾ ਇਹੀ ਕਹਿਣਾ ਹੈ ਕਿ ਡਿਵਾਈਡਰ ਔਰ ਜੋ ਸਪੀਡ ਬ੍ਰੇਕਰ ਲਗਾਏ ਜਾ ਰਹੇ ਨੇ, ਇਸ ਦੇ ਨਾਲ ਇਹਨਾਂ ਹਾਦਸਿਆਂ ਨੂੰ ਨਹੀਂ ਰੋਕਿਆ ਜਾ ਸਕਦਾ। ਉਹਨਾਂ ਦਾ ਇਹੀ ਮੰਗ ਹੈ ਕਿ ਪ੍ਰਸ਼ਾਸਨ ਨੂੰ ਜੋ ਜਲਦੀ ਤੋਂ ਜਲਦੀ ਜੋ ਦੋਸ਼ੀ ਹਨ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਔਰ ਇਸ ਪੁਲ ਨੂੰ ਪੂਰਨ ਤੌਰ ਤੇ ਬੰਦ ਕਰ ਦੇਣਾ ਚਾਹੀਦਾ ਔਰ ਜਦੋਂ ਤੱਕ ਇਸ ਦੀ ਉਸਾਰੀ ਮੁਕੰਮਲ ਨਹੀਂ ਹੋ ਜਾਂਦੀ ਇਸ ਪੁਲ ਨੂੰ ਖੋਲ੍ਹਣਾ ਨਹੀਂ ਚਾਹੀਦਾ, ਤਾਂ ਹੀ ਇਹਨਾਂ ਹਾਦਸਿਆਂ ਦੇ ਉੱਪਰ ਜੋ ਹੈ ਰੋਕ ਲਗਾਈ ਜਾ ਸਕਦੀ ਹੈ।
ਬਿਲਕੁਲ ਰਾਜੀਵ, ਪਰ ਸਰਕਾਰ ਦੇ ਇਸ ਗਲਤੀ ਦਾ ਖਾਮਿਆਜ਼ਾ ਤਾਂ ਉਸ ਪਰਿਵਾਰ ਨੂੰ ਭੁਗਤਣਾ ਪਿਆ ਜੋ ਆਪਣੇ 5 ਜੀ ਗੁਆ ਚੁੱਕੇ ਨੇ। ਹੁਣ ਕੀ ਲੱਗਦਾ ਉਸ ਪਰਿਵਾਰ ਦੇ ਲਈ ਸਰਕਾਰ ਦੇ ਵੱਲੋਂ ਕੀ ਕੀਤਾ ਜਾ ਰਿਹਾ?
ਉਹਨਾਂ ਪਰਿਵਾਰਾਂ ਦੀ ਜੇਕਰ ਗੱਲ ਕਰੀਏ ਤਾਂ ਹਾਦਸੇ ਤੋਂ ਠੀਕ ਬਾਅਦ Amritsar ਦੇ ਡਿਪਟੀ ਕਮਿਸ਼ਨਰ ਜੋ ਰਵੀ ਭਗਤ ਹਨ ਉਹਨਾਂ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ, ਜਿਸ ਵਿੱਚ DC ਨੇ ਇਸ ਸਾਰੇ ਮਾਮਲੇ ਨੂੰ ਲੈ ਕੇ ਇੱਕ ਅਦਾਲਤੀ ਜਾਂਚ ਦੇ ਹੁਕਮ ਵੀ ਦਿੱਤੇ ਸਨ ਔਰ ਇੱਕ ਉਹਨਾਂ 5 ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਜੋ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀ। ਡੀਸੀ ਦਾ ਕਹਿਣਾ ਸੀ ਕਿ ਜੇਕਰ ਉਹਨਾਂ ਵੱਲੋਂ ਪਰਿਵਾਰ ਵੱਲੋਂ ਕੋਈ ਉਹਨਾਂ ਨੂੰ ਅਰਜ਼ੀ ਦਿੱਤੀ ਜਾਂਦੀ ਹੈ ਤਾਂ ਕੋਈ ਉਹਨਾਂ ਦੀ ਜੋ ਹੈ ਮਾਲੀ ਸਹਾਇਤਾ ਵੀ ਪ੍ਰਸ਼ਾਸਨ ਵੱਲੋਂ ਕੀਤੀ ਜਾਏਗੀ। ਪਰ ਫਿਲਹਾਲ ਜੇਕਰ ਅਸੀਂ ਗੱਲ ਕਰੀਏ ਤਾਂ ਇੰਤਜ਼ਾਰ ਕਰਨਾ ਹੋਵੇਗਾ ਉਸ ਇਨਕੁਆਇਰੀ ਰਿਪੋਰਟ ਦਾ, ਜੋ ਡੀਸੀ ਨੇ ਜੋ ਨਿਆਇਕ ਜਾਂਚ ਦੇ ਹੁਕਮ ਦਿੱਤੇ ਹਨ, ਉਸ ਤੋਂ ਬਾਅਦ ਕੌਣ-ਕੌਣ ਇਸ ਦੇ ਵਿੱਚ ਦੋਸ਼ੀ ਪਾਏ ਜਾਂਦੇ ਹਨ ਔਰ ਕਿਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ। ਪਰ ਫਿਲਹਾਲ ਜੇਕਰ ਅਸੀਂ ਗੱਲ ਕਰੀਏ ਤਾਂ ਸਾਡੀ ਖਬਰ ਦਾ ਇਹ ਅਸਰ ਨਜ਼ਰ ਆਇਆ ਕਿ ਪੁਲ ਦੇ ਉੱਪਰ ਜੋ ਸਪੀਡ ਬ੍ਰੇਕਰਸ ਹਨ ਉਹ ਪ੍ਰਸ਼ਾਸਨ ਵੱਲੋਂ ਲਗਾਏ ਜਾ ਰਹੇ ਹਨ।
ਰਾਜੀਵ, ਕੀ ਮੌਜੂਦਾ ਸਥਿਤੀ ਤੁਸੀਂ ਦੇਖੀ ਕਿ ਅਜੇ ਵੀ ਇਸ ਪੁਲ ਤੇ ਆਵਾਜਾਈ ਬੰਦ ਕਰ ਦਿੱਤੀ ਗਈ ਹੈ ਜਾਂ ਚੱਲ ਰਹੀ ਹੈ?
ਜੀ, ਆਵਾਜਾਈ ਕਿਸੇ ਤਰ੍ਹਾਂ ਦੀ ਨਹੀਂ ਬੰਦ ਕੀਤੀ ਗਈ, ਸਿਰਫ ਇੱਕ ਪਾਸਾ ਜੋ ਹੈ ਪੁਲ ਦਾ ਜਿੱਥੇ ਸਪੀਡ ਬ੍ਰੇਕਰ ਲਗਾਏ ਜਾ ਰਹੇ ਹਨ ਉਹਨੂੰ ਬੰਦ ਕੀਤਾ ਗਿਆ ਔਰ ਦੂਸਰੇ ਪਾਸੇ ਆਵਾਜਾਈ ਜੋ ਹੈ ਉਹ ਲਗਾਤਾਰ ਜਾਰੀ ਹੈ।
ਜੀ।
ਉਸੇ ਰਸਤੇ ਤੋਂ ਜੋ ਲੋਕ ਜਾ ਰਹੇ ਸਨ ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਸ ਦਿਨ ਇੱਕ ਜੋ ਦਰਦਨਾਕ ਹਾਦਸਾ ਹੈ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਸੀ ਔਰ ਚਾਹੁੰਦੇ ਹਨ ਕਿ ਕੋਈ ਹੋਰ ਅਜਿਹਾ ਹਾਦਸਾ ਨਾ ਹੋਵੇ ਔਰ ਨਾ ਹੀ ਕਿਸੇ ਦਾ ਕੋਈ ਪਰਿਵਾਰ ਇਸ ਹਾਦਸੇ ਦੇ ਵਿੱਚੋਂ ਲੰਘੇ। ਇਸ ਲਈ ਉਹਨਾਂ ਦੀ ਪ੍ਰਸ਼ਾਸਨ ਔਰ ਸਰਕਾਰ ਤੋਂ ਇਹੀ ਮੰਗ ਹੈ ਕਿ ਵੋਟਾਂ ਨੂੰ ਪਿੱਛੇ ਛੱਡ ਕੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਪੁਲ ਦੀ ਉਸਾਰੀ ਨੂੰ ਮੁਕੰਮਲ ਕੀਤਾ ਜਾਵੇ ਔਰ ਲੋਕਾਂ ਦੀ ਸਹੂਲਤ ਲਈ ਇਹ ਪੁਲ ਖੋਲ੍ਹਿਆ ਜਾਵੇ।
ਬਿਲਕੁਲ, ਸ਼ੁਕਰ ਰਾਜੀਵ ਇਸ ਖਬਰ ਤੇ ਸਾਡੇ ਨਾਲ ਬਣੇ ਰਹਿਣ ਦੇ ਲਈ। ਸੋ ਬੇਸ਼ੱਕ ਪੁਲ ਦੇ ਉੱਤੇ ਸਪੀਡ ਬ੍ਰੇਕਰਸ ਲਗਾਏ ਜਾ ਰਹੇ ਨੇ, ਪਰ ਸਰਕਾਰ ਦੀ ਇਸ ਗਲਤੀ ਦਾ ਖਾਮਿਆਜ਼ਾ ਭੁਗਤਣਾ ਪਿਆ ਉਸ ਪਰਿਵਾਰ ਨੂੰ ਜਿਨ੍ਹਾਂ ਨੇ ਆਪਣੇ 5 ਜੀ ਗੁਆ ਲਏ ਨੇ। ਪਰ ਸਰਕਾਰ ਸਿਰਫ ਵੋਟਾਂ ਬਟੋਰਨ ਦੇ ਵਿੱਚ ਹੀ ਲੱਗੀ ਰਹੀ ਅਤੇ ਅਜੇ ਵੀ ਇਸ ਪੁਲ ਦੇ ਉੱਤੇ ਸਿਰਫ ਇੱਕ ਪਾਸੇ ਦਾ ਹੀ ਜੋ ਆਵਾਜਾਈ ਬੰਦ ਕੀਤੀ ਗਈ ਹੈ, ਦੂਜੇ ਪਾਸੇ ਦੀ ਆਵਾਜਾਈ ਚੱਲ ਰਹੀ ਹੈ। ਹਾਲਾਂਕਿ ਲੋਕਾਂ ਦਾ ਕਹਿਣਾ ਕਿ ਜਦੋਂ ਤੱਕ ਇਸ ਦੇ ਉੱਤੇ ਮੁਰੰਮਤ ਦਾ ਕੰਮ ਚੱਲ ਰਿਹਾ, ਉਦੋਂ ਤੱਕ ਇਸ ਪੁਲ ਦੇ ਉੱਤੇ ਪੂਰੀ ਤਰ੍ਹਾਂ ਆਵਾਜਾਈ ਨੂੰ ਬੰਦ ਕਰ ਦੇਣਾ ਚਾਹੀਦਾ। ਇਸ ਦੁਰਘਟਨਾ ਤੋਂ ਬਾਅਦ ਏਬੀਪੀ ਸਾਂਝਾ ਨੇ Amritsar ਦੇ ਡੀਸੀ ਦੇ ਨਾਲ ਗੱਲਬਾਤ ਕੀਤੀ, ਜਿਸ ਦਾ ਅਸਰ ਵੇਖਣ ਨੂੰ ਮਿਲਿਆ। ਕੀ ਜਵਾਬ ਸੀ Amritsar ਦੇ ਡੀਸੀ ਦਾ, ਇਹ ਵੀ ਸੁਣਾਉਂਦੇ ਹਾਂ ਤੁਹਾਨੂੰ।
ਐਕਸੀਡੈਂਟ ਹੋਇਆ ਕਾਰ ਦਾ, ਜਿਹਦੇ ਵਿੱਚ 5 ਜਣਿਆਂ ਦੀ ਡੈਥ ਹੋ ਗਈ ਹੈ। ਵੀ ਮੈਜਿਸਟਰੀਅਲ ਇਨਕੁਆਇਰੀ ਕਰਨ ਦੇ ਆਰਡਰ ਦਿੱਤੇ ਜਾ ਚੁੱਕੇ ਨੇ। ਐਸਡੀਐਮ 1 ਜਿਹੜੇ ਮੈਜਿਸਟਰੀਅਲ ਇਨਕੁਆਇਰੀ ਕਰਨਗੇ, ਕਿਉਂਕਿ ਲੋਕਾਂ ਨੇ ਆ ਕੇ ਦੱਸਿਆ ਸੀਗਾ ਕਿ ਕੋਈ ਡਿਜ਼ਾਈਨ ਦੇ ਵਿੱਚ ਕਮੀਆਂ ਪੇਸ਼ੀਆਂ ਹੈਗੀਆਂ ਜਾਂ ਕਿਨ ਕਾਰਨਾਂ ਕਰਕੇ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ ਤੇ ਇਸ ਲਈ ਮੈਜਿਸਟਰੀਅਲ ਇਨਕੁਆਇਰੀ ਦੇ ਆਰਡਰ ਦਿੱਤੇ ਗਏ ਹੈ। ਪਲੱਸ ਇੱਕ ਪਰਿਵਾਰ ਸ਼ਾਇਦ ਫਾਈਨੈਂਸ਼ੀਅਲੀ ਵੀਕ ਹੈਗਾ, ਉਹਦੇ ਬਾਰੇ ਵੀ ਮੈਂ ਆਰਡਰ ਕਰ ਦਿੱਤੇ ਕਿ ਜੇ ਇਹਨਾਂ ਦੀ ਐਪਲੀਕੇਸ਼ਨ ਸਾਡੇ ਕੋਲ ਆਉਂਦੀ ਹੈ ਤਾਂ ਅਸੀਂ ਫਾਈਨੈਂਸ਼ੀਅਲ ਹੈਲਪ ਲਈ ਗਵਰਨਮੈਂਟ ਨੂੰ ਉਹਨਾਂ ਦੀ ਐਪਲੀਕੇਸ਼ਨ ਮੂਵ ਕਰਾਂਗੇ।